ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬਹੁਤ ਜਿਆਦਾ ਇਮਾਨਦਾਰ ਸਰਕਾਰ ਆ ਤੇ ਉਹਨਾਂ ਵੱਲੋਂ ਇਹ ਕਿਹਾ ਜਾਂਦਾ ਵਾ ਕਿ ਜੇਕਰ ਕਿਤੇ ਵੀ ਭ੍ਰਿਸ਼ਟਾਚਾਰ ਹੁੰਦਾ ਵਾ ਜਾਂ ਗਲਤ ਕੰਮ ਹੁੰਦਾ ਵਾ ਤੇ ਸਾਨੂੰ ਜਿਹੜਾ ਉਹ ਸੂਚੇ ਕੀਤਾ ਜਾਵੇ ਜਿਸ ਦੇ ਲਈ ਸੀਆਂ ਵਿੰਡੋ ਜਿਹੜੀ ਆ ਬਣਾਈ ਗਈ ਆ ਉਸ ਤੋਂ ਇਲਾਵਾ WhatsApp ਨੰਬਰ ਜਾਰੀ ਕੀਤੇ ਗਏ ਆ ਸੋ ਕਈ ਵਿਭਾਗਾਂ ਨੂੰ ਸਪੈਸ਼ਲ ਇਸੇ ਕੰਮ ਤੇ ਲਗਾਇਆ ਗਿਆ ਵਾ ਪਰ ਦੂਜੇ ਪਾਸੇ ਜੇ ਆਪਾਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਸਕੀਮ ਨੰਬਰ 7 ਦੇਖੇ ਬਹਨਰੀ ਪਾਰਕਿੰਗ ਦੀ ਤੇ ਖਬਰ ਸਾਡੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ ਜਿਸ ਦੇ ਵਿੱਚ ਜਦੋਂ ਇੰਟਰਲੌਕ ਟਾਇਲਾਂ ਲਗਾ ਕੇ ਪਾਰਕਿੰਗ ਬਣਦੀ ਆ ਉਹਦੇ ਵਿੱਚ ਜਦੋਂ ਬੱਜਰ ਪੈਂਦਾ ਵਾ ਤੇ ਰੇਤ ਪੈਂਦੀਆਂ ਨੂੰ ਕੁਟਾਈ ਉਹਦੀ ਕਰਨੀ ਹੁੰਦੀ ਆ ਤਾਂ ਜੋ ਆਉਣ ਵਾਲੇ ਸਮੇਂ 'ਚ ਪਾਰਕਿੰਗ ਜਿਹੜੀ ਆ ਉਹ ਬੈਂਚੇ ਨਾ ਜਾਂ ਟੋਏ ਨਾ ਪੈਣਦੇ ਕੋਈ ਸਮੱਸਿਆ ਦਾ ਜ਼ਰਾ ਸਾਹਮਣਾ ਨਾ ਕਰਨਾ ਪਵੇ ਪਰ ਉਸ ਵੀਡੀਓ ਵਿੱਚ ਜਿਹੜੇ ਉੱਥੇ ਕੰਮ ਕਰ ਰਹੇ ਉਹਨਾਂ ਨੇ ਖੁਦ ਇਹ ਗੱਲ ਮੰਨੀ ਕਿ ਕਿਤੇ ਨਾ ਕਿਤੇ ਕੰਮ ਵਿੱਚ ਇਹ ਗੱਲ ਹੀ ਹੋ ਰਹੀ ਆ ਸੋ ਖਬਰ ਜਦੋਂ ਪ੍ਰਕਾਸ਼ਿਤ ਕੀਤੀ ਗਈ ਉਸ ਖਬਰ ਤੋਂ ਅਨ ਸਿੱਖਿਆ ਲੈ ਕੇ ਤੇ ਉਹ ਚੀਜ਼ ਨੂੰ ਸਹੀ ਕਰਨ ਦੀ ਬਜਾਏ ਜਿਹੜਾ ਵਾ ਪੱਤਰਕਾਰਾਂ ਨੂੰ ਇੰਪਰੂਵਮੈਂਟ ٹرسٹ ਦੇ ਚੇਅਰਮੈਨ ਜੀਜੀਤ ਸ਼ਰਮਾ ਜੀ ਵੱਲੋਂ ਨੋਟਿਸ ਭੇਜੇ ਗਏ ਸੋਪਾ ਗੱਲਬਾਤ ਕਰ ਲਨੇ ਸਾਡੇ ਜਤਿੰਦਰ ਸਿੰਘ ਕੋਰਟੀ ਨੂੰ ਸੀਨੀਅਰ ਪੱਤਰਕਾਰ ਜਤਿੰਦਰ ਜੀ ਇੱਕ ਪਾਸੇ ਸਰਕਾਰ ਕੇ ਲਈ ਆਪਾਂ ਬਹੁਤ ਜ਼ਿਆਦਾ ਈਮਾਨਦਾਰ ਤੇ ਜੇਕਰ ਕਿਤੇ ਕੰਮ ਕੋਈ ਗਲਤ ਹੁੰਦਾ ਸਾਨੂੰ ਤਾਂ ਸੋਸੇ ਵੱਲੇ ਐਕਸ਼ਨ ਹੋਏਗਾ ਜਿਵੇਂ ਆਪਾਂ ਤਸੀਲਦਾਰਾਂ ਦੀ ਗੱਲ ਕਰ ਲਈ ਜਾਂ ਹੋਰ ਕੰਮਾਂ ਦੀ ਗੱਲ ਕਰ ਲਈਏ ਪਰ ਦੂਜੇ ਪਾਸੇ ਜਦੋਂ ਬੁਰਦਾਸ ਤੋਂ ਵਿਖੇ ਥੋੜੇ ਦਿਨ ਪਹਿਲਾਂ ਹੀ ਖਬਰ ਪ੍ਰਕਾਸ਼ਿਤ ਕੀਤੀ ਵੀ ਸੀ ਉਹ ਤੋਂ ਸਿੱਖਿਆ ਲੈਣ ਦੀ ਬਜਾਏ ਉਲਟ ਪੱਤਰਕਾਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਨੋਟਿਸ ਭੇਜ ਕੇ ਸੁੱਫੀ ਕਹਿਣਾ ਚਾਹੁੰਦਾ ਆ ਦੇਖੋ ਇੱਕ ਗੱਲ ਹੈ ਕਿ ਚਲੋ ਨੋਟਿਸ ਭੇਜਣਾ ਇੱਕ ਉਹਨਾਂ ਦਾ ਹੱਕਾ ਸੀ ਉਹਨੂੰ ਮੰਨਣ ਦਾ ਸੱਤ ਪਰ ਜਿਸ ਤਰੀਕੇ ਨਾਲ ਨੋਟਿਸ ਭੇਜਿਆ ਉਹ ਤਰੀਕਾ ਗਲਤ ਸੀ ਆ ਤਰੀਕਾ ਕੀ ਸੀ ਕਿ ਜੇ ਤੁਸੀਂ ਖਬਰ ਲਾਈ ਸੀ ਪ੍ਰਕਾਸ਼ਿਤ ਕੀਤੀ ਸੀ ਤੇ ਉਹਨਾਂ ਨੂੰ ਚਾਹੀਦਾ ਸੀ ਕਿ ਉਸ ਖਬਰ 'ਤੇ ਇੱਕ ਇਨਕੁਆਇਰੀ ਟੀਮ ਭੇਜਨ ਤੇ ਤੇ ਉਹ ਟੀਮ ਜਿਹੜੀ ਉਹ ਇਨਕੁਆਇਰੀ ਕਰਦੀ ਤੇ ਉਹਦੇ ਚ ਜੇ ਤੁਸੀਂ ਗਲਤ ਪਾਏ ਜਾਂਦੇ ਤਾਂ ਤੁਹਾਨੂੰ ਉਸੇ ਮੌਕੇ ਤੇ ਸਰਧਿਆ ਜਾਂਦਾ ਇੱਕ ਲੈਟਰ ਤੁਹਾਨੂੰ ਵੀ ਇਸ਼ੂ ਕੀਤੀ ਜਾਂਦੀ ਕਤਰੀ ਖਬਰ ਦਾ ਸੀ ਦੇਖ ਲਈਆ ਪਰ ਅਸੀਂ ਉਹਦੀ ਇੱਕ ਟੀਮ ਬਣਾਈ ਹੈ ਜਿਹਦੇ ਚ ਸਾਨੂੰ ਸਹਿਯੋਗ ਕਰ ਤੇ ਆਣ ਕੇ ਦੱਸੋ ਕਿ ਕੀ ਗਲਤ ਹੋਇਆ ਆ ਜਿਹੜਾ ਨੋਟਿਸ ਸੀ ਜਦੋਂ ਤੁਸੀਂ ਉਹਦਾ ਜਵਾਬ ਤੇ ਦਿੱਤਾ ਉਹਨਾਂ ਨੂੰ ਆ ਜਵਾਬ ਸੀ ਜਿਹੜਾ ਤੁਹਾਡੇ ਕੋਲ ਦਿੱਤਾ ਗਿਆ ਕਿ ਤੁਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਤੀਆਂ ਪਰ ਇਹ ਮੈਂ ਨੋਟਿਸ ਦੀ ਦੋ ਤਿੰਨ ਗੱਲਾਂ ਕਰਾਂਗਾ ਜਿਹੜੀਆਂ ਦੇ ਵਿੱਚ ਲਿਖਿਆ ਗਿਆ ਇੱਕ ਰੇ ਦੇ ਵਿੱਚ ਲਿਖਿਆ ਗਿਆ ਕਿ ਹਾਂ ਵੀ ਤੁਸੀਂ ਰਜਿਸਟਰ ਨਹੀਂ ਮੈਂ ਇੱਥੇ ਦੱਸਦਾ ਕਿ ਇਹ ਰਿਸਪੌਂਸਿਬਿਲਟੀ ਜਿਹੜੀ ਹੈਗੀ ਹੈ ਰਿਜ਼ਿਊਸ਼ਨ ਬਾਰੇ ਇਹ ਤੁਹਾਡੇ ਜਿਹੜੇ ਸਬੰਧਤ ਡੀਪੀਓ ਸਾਹਿਬ ਹਨ ਉਹਨਾਂ ਨੂੰ ਪੁੱਛੂ ਕਿ ਇਸ ਸਾਈਡ ਦੇ ਉੱਤੇ ਇੱਕ ਗਜਟ ਤੁਹਾਡੀ ਪੰਜਾਬ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਹੋਇਆ 2022 ਆਪਿਆ ਆਕਰ ਡਿਪਾਰਟਮੈਂਟ ਇਨਫੋਰਮੇਸ਼ਨ ਐਂਡ ਪਬਲਿਕ ਰਿਲੇਸ਼ਨ ਅਫਸਰ ਨੇ ਨਿਊ ਵੈਬ ਚੈਨਲ ਪਾਲਿਸੀ ਬਣਾਈ ਕਿ ਜੋ ਕਿ ਕੁਝ ਲੋਕ ਜਿਹੜੇ ਵੈਬ ਚੈਨਲ ਚਾਹੁੰਦੇ ਨੇ ਉਹਨਾਂ ਦੇ ਵਾਸਤੇ ਆ ਪਾਲਿਸੀ ਹੈ ਇਹ ਪੰਜਾਬ ਗਵਰਨਮੈਂਟ ਦੀ ਹੈ ਤੇ ਇਹ ਤੁਸੀਂ ਉਹਨਾਂ ਨੂੰ ਪੁੱਛ ਨਹੀਂ ਦੇਦੇ ਤਾਂ ਤੁਹਾਨੂੰ ਦੱਸ ਦਿੰਦੇ ਕਿ ਵੈਲਿਡ ਹੈ ਜਾਂ ਨਹੀਂ ਨੰਬਰ 1 ਇਨਪੈਨਲਮੈਂਟ ਦੀ ਪਾਲਿਸੀ ਹੈ ਬਟ ਉਹਦੇ ਚ ਕੀ ਲਿਖਿਆ ਗਿਆ ਵਾ ਕਿ ਇੰਨੇ ਫਾਲੋਅਰ ਚਾਹੀਦੇ ਆ ਤੇ ਇਹਦੇ ਆਪ ਪ੍ਰੋਸੈਸ ਤੋਂ ਸਾਰਾ ਤੁਸੀਂ ਕੋਲ ਸਕਦੇ ਬਟ ਜਿੰਨੇ ਜਿੰਨੇ ਫਾਲੋਅਰ ਨਹੀਂ ਆ ਤੇ ਉਸ ਤੋਂ ਪਹਿਲੇ ਵੀ ਜੇ ਉਹ ਕੰਮ ਪੱਤਰਕਾਰੀਸ਼ੀ ਕਰਨਾ ਚਾਹੁੰਦਾ ਤਾਂ ਸਾਰੇ ਰੂਲ ਰੈਗੂਲੇਸ਼ਨ ਜਿਹੜਾ ਬਣ ਕੇ ਕੰਮ ਕਰਦਾ ਠੀਕ ਹੈ ਉਸ ਤੋਂ ਬਾਅਦ ਆਹ ਸੈਂਟਰਲ ਗਵਰਨਮੈਂਟ ਦੀ ਪਾਲਿਸੀ ਠੀਕ ਹੈ ਇਹ ਕਿ ਸਣੀ ਆਪ ਨੇ ਨਹੀਂ ਬਣਾਈ ਮਿਨਿਸਟਰੀ ਨੇ ਬਣਾਈ ਆ ਤੇ ਉਹਨਾਂ ਨੇ ਇਹ ਵੀ ਕਿਹਾ ਤਾਂ ਹਾਮੀ ਰੂਲ ਜਿਹੜੇ ਸਾਰੇ ਤੁਸੀਂ ਫੋਲੋ ਕਰੋ ਤੇ ਜਿੰਨੇ ਵੀ ਪੱਤਰਕਾਰ ਸਾਰੇ ਰੂਲ ਫੋਲੋ ਕਰਕੇ ਜਾਂਦੇ ਨੇ ਜਿਹੜੇ ਸਾਡੇ ਗਰੁੱਪ ਵਿੱਚ ਕੰਮ ਕਰਦੇ ਆ ਦੂਜੇ ਬੰਦੇ ਮੈਂ ਕੀਤਾ ਜਾਲੀ ਦੀ ਕਲੀਅਰ ਕਰਦਾ ਕਿ ਸਾਡਾ ਮੈਂ ਮਸਤੀ ਚਸਕੀ ਤੋਂ ਬਾਅਦ ਜਿਹੜਾ ਮਸਕਾ ਚਸਕਾ ਉਹਦੀ ਅਖਬਾਰ 'ਚ ਰਜਿਸਟਰ ਆ ਤੇ ਨਾਲ ਉਹਦਾ ਵੈਲਿਊਸ਼ਨ ਵੀ ਚੱਲ ਰਿਹਾ ਦੂਸਰਾ ਇਹ ਗੱਲ ਮੈਂ ਕਹਾਂਗਾ ਕਿ ਜਿਹੜਾ ਤੁਸੀਂ ਨੋਟਿਸ ਭੇਜਿਆ ਸੀ ਉਹਦੇ ਤੋਂ ਬਾਅਦ ਕਾਫੀ ਇੰਡੀਆਂ ਖਬਰਾਂ ਵਿੱਚ ਪ੍ਰਕਾਸ਼ਿਤ ਕੀਤੀਆਂ ਗਈਆਂ ਜਿਨ੍ਹਾਂ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਉਹ ਭਾਗ ਦੀ ਕਿੰਨੀ ਨੂੰ ਜਾਂਦੀ ਸੀ ਇਹੋ ਅੰਗਲੀ ਤੁਹਾਨੂੰ ਪਹਿਲੇ ਦੱਸੀ ਗਈ ਸੀ ਪਰ ਉਸ ਤੋਂ ਬਾਅਦ ਵੀ ਤਿਕਿਆ ਖਬਰਾਂ ਲਾਈਆਂ ਗਈਆਂ ਉਹਦੇ ਚ ਫਿਰ ਪਾਇਆ ਵੀ ਗਿਆ ਕਿਉਂਕਿ ਅਸੀਂ ਉਹ ਖਬਰ ਦੱਸ ਸਕਦੇ ਨਹੀਂ ਬਤਾਇਆ ਪਰ ਉਹਦੇ ਚ ਹੋਇਆ ਕਿ ਕਿ ਜਿਤਨਾ ਪਿੰਡੀਆਂ ਇੱਟਾਂ ਚੁੱਕ ਕੇ ਲੈ ਗਈ ਉਸ ਦਿਨ ਜਿਹੜੀਆਂ ਮੀਆਂ ਸੀ ਚਲੋ ਇੱਟਾਂ ਦੀ ਵੀ ਗੱਲ ਆਪਾਂ ਮੰਨ ਲੈਂਦੇ ਹਾਂ ਵੀ ਗਲਤੀ ਲੱਗਦੀ ਬਟ ਜਿਹੜੀ ਮੀਂਹ ਸੀ ਉਹ ਵੀ ਕੱਟ-ਕੁੱਟੀ ਸੱਟ ਡੁੰਗੀ ਗਈ ਉਹ ਬਾਅਦ ਚ ਦੁਬਾਰਾ ਡੁੰਗੀ ਕੀਤੀ ਗਈ ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਕਮੀਆਂ ਨੇ ਕਿਉਂਕਿ ਤੁਸੀਂ ਆਮ ਘਰ ਦੇ ਮੁੰਡੇ ਹੋ ਠੀਕ ਹੈ ਮੋਸਮੀ ਤੁਸੀਂ ਕਹਿੰਦੇ ਜੀ ਕਿ ਮੈਂ ਮਲ ਮਲ ਦਾ ਇਮਾਨਦਾਰੀ ਨਾਲ ਕੰਮ ਕਰਨਾ ਬਟ ਤੁਸੀਂ ਇਹਨਾਂ ਨੂੰ ਵੇਖੋ ਕਿ ਕੀ ਕੀ ਲਗਾਇਆ ਲੀਏ ਦੂਜੇ ਬੰਦੇ ਮੈਂ ਟੀਵੀ ਕਾਲ ਕਰਨਾ ਚਾਹਵਾਂਗਾ ਕਿ ਜਦੋਂ ਤੁਸੀਂ ਜੁਆਇਨ ਕੀਤਾ ਸੀ ਉਦੋਂ ਸੋਚ ਆਇਆ ਸੀ ਮੈਂ ਇੱਥੇ ਗੱਲ ਕਰੀਆ ਕਰਾਂ ਕਿ ਸੋਚ ਆਇਆ ਸੀ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਕੁਝ ਡਾਕੂਮੈਂਟ ਵੀ ਤੁਹਾਡੇ ਕੋਲ ਸੀ ਜਿਹਦੇ 'ਤੇ ਚੇਨ ਲਿਖਿਆ ਗਿਆ ਸੀ ਕਿ ਜਿਹੜੇ ਪੁਰਾਣੀ ਕੰਮ ਨੇ ਉਹਨਾਂ 'ਚ ਕਾਫੀ ਅਨਗਹਿਲੀਆਂ ਹੁੰਦੀਆਂ ਨੇ ਪਰ ਉਹਦੀ ਇਨਕੁਆਇਰੀ ਸਾਨੂੰ ਨਹੀਂ ਲੱਗੀ ਅਸੀਂ ਤਾਂ ਕਿਤੇ ਵੀ ਉਮੀਦ ਕਰਦੇ ਹਾਂ ਕਿ ਉਹ ਮੈਂ 10 ਦਿਨਾਂ ਵੀ ਇਤਨਾ ਪੁਰਾਣਾ ਬੱਸ ਸਟੈਂਡ ਸੀ ਜੋ ਪੁਰਸੋ ਰਿੰਨਾਮਾ ਬੱਸ ਸਟੈਂਡ ਜਿਹੜਾ ਬਣਿਆ ਉਹਦੇ ਵਿੱਚ ਕੁਝ ਕੰਮ ਸੀ ਜਿਹੜੇ ਪੈਂਡਿੰਗ ਰਹਿ ਗਏ ਸੀ ਪਰ ਉਹਦੀ ਪੇਮੈਂਟ ਜਾਰ ਦਿੱਤੀ ਗਈ ਸੀ ਮੈਂ ਇਹ ਵੀ ਚਾਹਵਾ ਕਰਦਾ ਤੁਸੀਂ ਉਹ ਜਨਤਕੋ ਕੇ ਦੱਸੋ ਕਿ ਇਹ ਅਫਵਾਹਾਂ ਨੇ ਕਿ ਜャ ਵਾਕਈ ਇਹ ਕੰਮ ਹੈਗਾ ਸੀ ਤੇ ਤੁਸੀਂ ਜਾਣਬੁੱਝ ਕੇ ਉਹਦੀ ਇਨਕੁਆਰੀ ਨਹੀਂ ਕਰਾਈ ਤੇ ਜੇ ਅਫਵਾਹਾਂ ਨੇ ਤੇ ਇਹਦਾ ਖੰਡਨ ਕਰਨਾ ਚਾਹੀਦਾ ਤੁਸੀਂ ਸਾਨੂੰ ਵੀ ਸਾਧ ਰਹੇ ਹੋ ਸੀ ਜਾਣ ਕੇ ਤੁਹਾਡਾ ਪੱਖ ਵੀ ਲੈ ਲਾਂਗੇ ਤੇ ਜਿਹੜੀਆਂ ਲੋਕਾਂ ਨੇ ਗੱਲਾਂ ਕੀਤੀਆਂ ਨੇ ਅਸੀਂ ਤੁਹਾਨੂੰ ਉਹ ਵੀ ਦੱਸ ਦਾਂਗੇ ਕਿ ਉਹ ਕੀ ਕਹਿੰਦੇ ਨੇ ਸੋ ਤੁਹਾਡੇ ਤੋਂ ਲੋਕਾਂ ਨੂੰ ਬੜੀਆਂ ਉਮੀਦਾਂ ਨੇ ਕਿਉਂਕਿ ਤਾਨੂੰ ਗੁਰਦਾਸਪੁਰ ਤੁਸੀਂ ਵੇਖੋ ਬਾਹਰੋਂ ਆਈਏ ਤੁਹਾਨੂੰ ਗੁਰਦਾਸਪੁਰ ਬਾਰੇ ਘੱਟ ਫਤਾਵਾਂ ਕਿਉਂਕਿ ਤੁਸੀਂ ਐ ਤੇ ਚਲੋ ਡਿਸਟ੍ਰਿਕਟ ਤੁਹਾਡਾ ਗੁਰਦਾਸਪੁਰ ਹੀ ਆ ਪਰ ਹੁੰਦਾ ਕਿ ਲੋਕਲ ਇੱਕ ਦੂਜੇ ਨੂੰ ਸਾਰੇ ਜਾਣਦੇ ਨੇ ਮਿਲਦੇ ਮਤਲਬ ਹਰ ਇੱਕ ਦੂਜੇ ਨਾਲ ਸਾਡੀ ਮੀਟਿੰਗ ਹੁੰਦੀ ਲਿੰਦੀ ਆ ਪਰ ਤੁਸੀਂ ਇਹਦੇ ਵੈਸੇ ਵੀ ਥੋੜਾ ਸਰ ਘੱਟ ਵਿੱਚ ਦੇ ਜੇ ਪੱਤਰਕਾਰਾਂ ਨਾਲ ਸੋ ਜਿਆਦਾ ਵਿਚਰੋ ਤੇ ਲੋਕਾਂ ਨੂੰ ਦੱਸੋ ਜੋ ਉੱਥੇ ਕੰਮ ਕਰਾ ਰਹੇ ਨੇ ਤੇ ਜਿਹੜੀਆਂ ਉੱਥੇ ਕਮੀਆਂ ਨੇ ਉਹਨਾਂ ਬਾਰੇ ਵੀ ਦੱਸੋ ਸੋ ਅਸੀਂ ਬਾਕੀ ਸਾਰਿਆਂ ਨੂੰ ਵੀ ਕਹਾਂਗੇ ਕਿ ਦੇਖੋ ਪੱਤਰਕਾਰ ਦਾ ਕੰਮ ਆ ਪਬਲਿਕ ਦੀਆਂ ਗੱਲਾਂ ਸਰਕਾਰ ਤੱਕ ਪਹੁੰਚਾਉਣੀ ਆ ਤੇ ਸਰਕਾਰ ਦੀਆਂ ਵਧੀਆ ਗੱਲਾਂ ਤੇ ਜੋ ਵੀ ਹੈਗਾ ਉਹ ਪਬਲਿਕ ਤੱਕ ਪਹੁੰਚਾਉਣਾ ਫ੍ਰੀ ਆਫ ਕਾਸਟ ਇਹ ਮਿਹਨਤ ਕਰਦੇ ਨੇ ਤੇ ਲੋਕਾਂ ਦੀ ਸੇਵਾ ਕਰਦੇ ਨੇ ਇਹਨਾਂ ਨੂੰ ਡਰਾਉ ਨਾ ਇਹਨਾਂ ਦਾ ਸਹਿਯੋਗ ਦਿਓ ਕਿਉਂ ਕਿ ਫੋਰ ਪਿੱਲਰ ਕਿਹਾ ਜਾਂਦਾ ਪਰ ਅਸੀਂ ਡਰਣ ਦੀ ਕੋਸ਼ਿਸ਼ ਪੂਰੀ ਕਰਦੇ ਠੀਕ ਹੈ ਇਸ ਕਰਕੇ ਜਿਹੜੇ ਵੀ ਪੱਤਰਕਾਰ ਵੀਰ ਨੇ ਉਹਨਾਂ ਨੂੰ ਮੇਰੇ ਕੋਲ ਵੈਲਕਮ ਹੈ ਜਿੰਨੂੰ ਵੀ ਗਾਈਡਲਾਈਨ ਚਾਹੀਦੀ ਹੋਵੇ ਖੁੱਲਕੇ ਕੰਮ ਕਰੋ ਤਰੀਕੇ ਨਾਲ ਕੰਮ ਕਰੋ ਕਿਸੇ ਕੋਈ ਡਰਮ ਦੀ ਲੋੜ ਨਹੀਂ ਕੋਈ ਛਕਨ ਦੀ ਲੋੜ ਨਹੀਂ ਹੈ ਪਾਲਿਸਿਜ਼ ਬਣ ਚੁੱਕੀਆਂ ਨੇ ਅਸੀਂ ਇਹਦੇ ਸਟੈਂਡਰਡ ਵੀ ਲਾਵਾਂਗੇ ਤੇ ਇੱਕ ਦੋ ਦਿਨ ਤੱਕ ਤੁਹਾਨੂੰ ਇੱਕ ਇੱਕ ਟਾਪਿਕ ਤੇ ਗੱਲ ਵੀ ਕਰਾਂਗੇ ਧੰਨਵਾਦ ਸੋ ਦੋਸਤੋ ਪੰਜਾਬ ਸਰਕਾਰ ਕਹਿੰਦੀ ਤੇ ਜ਼ਰੂਰ ਆ ਪਰ ਹਕੀਕਰ ਗਰਾਊਂਡ ਲੈਵਲ ਹੈ ਵਾ ਕਿ ਜੇ ਕਿ ਜੇਕਰ ਇਹਨਾਂ ਚੀਜ਼ਾਂ ਤੋਂ ਸਿੱਖ ਪਹਿਲਾਂ ਹੁਣ ਵੀ ਜਦੋਂ ਉਸ ਤੋਂ ਬਾਅਦ ਵੀ ਖਬਰਾਂ ਲੱਗੀਆਂ ਜਿਵੇਂ ਕਿ ਬੂਟੇ ਜਿਹੜੇ ਉਹਨਾਂ ਦੇ ਥੱਲੇ ਸੀਮਨ ਲਾ ਲ ਗਏ ਉਰੀ ਦਾ ਸੀਮਨ ਪੱਕਾ ਕਰ ਦਿੱਤਾ ਗਿਆ ਸੀ ਉਹ ਚੀਜ਼ ਸਹੀ ਕੀਤੀ ਗਈ ਉਸ ਤੋਂ ਇਲਾਵਾ ਜਿਹੜੀਆਂ ਪਿੰਨੀਆਂ ਇੱਟਾਂ ਦੀ ਕਬਰ ਲੱਗੀ ਸੀ ਉਹ ਚੈੱਕ ਕੀਤੇਆਂ ਗਈਆਂ ਸੋ ਜੇਕਰ ਪਹਿਲਾਂ ਹੀ ਇਹਨਾਂ ਚੀਜ਼ਾਂ ਤੋਂ ਸਿੱਖ ਲਈ ਹੁੰਦੀ ਤਾਂ ਹੋ ਸਕਦਾ ਵਾ ਕਿ ਸ਼ਾਇਦ ਇਥੋਂ ਤੱਕ ਜਿਹੜੀਆਂ ਉਹ ਨੋਬਤਨਾਮ ਦੀ ਜਾਂ ਫਿਰ ਨੋਟਿਸ ਭੇਜਣ ਦੀ ਬਜਾਏ ਉਹ ਚੀਜ਼ ਦੀ ਇਨਕੁਆਇਰੀ ਕਰਕੇ ਉਹਨੂੰ ਸਹੀ ਕੀਤਾ ਜਾਂਦਾ ਸੋ ਉਮੀਦ ਕਰਾਂਗੇ ਕਿ ਜਿਹੜੀਆਂ ਪਿੱਛੇ ਖਬਰਾਂ ਲੱਗੀਆਂ ਨੇ ਉਹਨਾਂ ਦਾ ਵੀ ਅਸਰ ਹੋਏਗਾ ਤੇ ਆਉਣ ਵਾਲੇ ਸਮੇਂ ਤੇ ਜਿਹੜੀਆਂ ਹੋਰ ਖਬਰਾਂ ਹੈਗੀਆਂ ਨੇ ਇੰਪਰੂਵਮੈਂਟ ਟਰਸਟ ਗੁਰਦਾਸਪੁਰ 7 ਨੰਬਰ ਸਕੀਮ ਦੀਆਂ ਉਹ ਵੀ ਜਿਹੜੀਆਂ ਪ੍ਰਕਾਸ਼ਿਤ ਕੀਤੀਆਂ ਜਾਣਗੀਆਂ